ਉਹ ਜਿਹਾ ਪਿੰਡ ਡੇਰੀਵਾਲ ਰੋਡ ਦੇ ਉੱਤੇ ਆਹ ਕਿੱਦਾਂ ਦਰਖਤ ਕੱਟ ਕੱਟ ਕੇ ਤੇ ਲਈ ਜਾਣ ਡਏ ਨੇ। ਆਹ ਦੇਖੋ, ਆਹ ਮੋਬਾਈਲ ਨੰਬਰ ਹੈ ਇਹਨਾਂ ਦਾ, ਆਹ ਟਰੈਕਟਰ ਆ, ਟਰਾਲੀ। ਇਹ ਸਰਕਾਰ ਕਹਿੰਦੀ ਆ ਇਹ ਵਾਤਾਵਰਨ ਬਚਾਉਣਾ ਆ, ਹਰਿਆਲੀ ਕਰਨੀ ਆ, ਤੇ ਇਹ ਦੇਖੋ ਵੱਢ ਵੱਢ ਲਈ ਜਾਂਦੇ ਆ। ਇਹ ਪਿੰਡ ਡੇਰੀਵਾਲ, ਬਲਾਕ ਤਰਸਿੱਕਾ, ਤੇ ਜੰਗਲਾਤ ਵਿਭਾਗ ਦਾ ਮਹਿਕਮਾ ਵੀ ਸੁੱਤਾ ਪਿਆ ਆ ਨਾਲ। ਸਾਰੇ ਕੱਟ ਕੱਟ ਕੇ ਇਹ ਦਰਖਤ ਲਈ ਜਾਂਦੇ। ਤਾਂ ਕਿਹੜੇ ਪਿੰਡੋਂ ਆਏ? ਡੇਰੀ ਵਾਲੇ ਹੋਏ? ਕਿਹੜੇ ਪਿੰਡੋਂ ਆਏ ਜੀ?
ਆ ਇੱਥੇ ਆਇਆ ਜਰਾ ਭੱਜ ਕੇ ਛੇਤੀ।
ਕਿਹੜੇ ਪਿੰਡੋਂ ਆਏ?
ਅਸੀਂ ਜੋਧਾ ਨਗਰੀ ਦਾ।
ਜੋਧਾ ਨਗਰੀ ਦਾ।
ਆ ਬੰਦੇ ਆਏ, ਵੀਡੀਓ ਵੂਡੀਓ ਬਣਾ।
ਯਾਰ ਜੋ ਨੇ ਇਹ ਕਿਉਂ ਕੱਟੀ ਜਾਂਦੇ ਦਰਖਤ? ਲੋਕ ਵਾਤਾਵਰਨ ਹੀ ਰਹੇ ਆ ਖਰਾਬ ਕਰਨ ਦਾ ਤੁਸੀਂ।
ਇੱਥੇ ਆ ਜਾਓ ਦੋ ਮਿੰਟ, ਆ ਜਾਓ।
ਇੱਕ ਮਿੰਟ ਰੁਕ ਜਾਓ।
ਨਾਲ
ਆਉਣ ਡੇ ਜੀ।
ਉਹ ਸਰਕਾਰ ਲਾਉਂਦੀ ਆ ਤੇ ਇਹ ਵੇਖੋ ਇਹ ਕਰੀ ਜਾਂਦੇ ਆ, ਇਹ ਅ, ਕੱਟ ਕੱਟ ਲਈ ਜਾਂਦੇ ਆ। ਤੇ ਇਹਨਾਂ ਦੇ ਉੱਤੇ ਜਿਹੜਾ ਕੇਸ ਜ਼ਰੂਰ ਦਰਜ ਹੋਣਾ ਚਾਹੀਦਾ ਹੈ, ਭਾਵੇਂ ਜੋ ਮਰਜ਼ੀ ਆ, ਜਾਂ, ਅ, ਅ, ਜੰਗਲਾਤ ਵਿਭਾਗ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰੇ। ਆਹ ਬੰਦੇ ਨੇ, ਇਹ ਕਹਿੰਦੇ ਅਸੀਂ ਦਿਹਾੜੀਦਾਰ ਆ।
ਦਿਹਾੜੀਦਾਰ ਆ ਜੀ ਅਸੀਂ।
ਦੱਸੋ ਕਿੱਥੋਂ ਆਏ? ਦਿਹਾੜੀਦਾਰ ਆਏ, ਕਿੱਥੋਂ ਆਏ ਤੁਸੀਂ? ਇੱਧਰ ਕਰ ਮੂੰਹ ਐ ਨੂੰ। ਕਿੱਥੋਂ ਆਏ ਤੁਸੀਂ?
ਜੋਧੇ ਨਗਰੀ ਆਏ, ਜੋਧਾ ਨਗਰੀ।
ਚਲੋ ਜਾਓ, ਤੁਸੀਂ ਕਰੋ ਆਪਣਾ ਕੰਮ, ਕੋਈ ਗੱਲ ਨੀ।
ਆਉਣ ਲੱਗੇ